ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਪੌਣੇ ਅੱਠ ਦਾ ਹੋ ਰਿਹਾ, ਪੌਣੇ ਅੱਠ ਹੋ ਚੁੱਕੇ ਨੇ। ਕਿਚਨ 'ਚ ਮੇਰਾ ਕੁਕਿੰਗ ਦਾ ਕੰਮ ਹੋ ਗਿਆ ਡਨ। ਤੇ ਅੱਜ ਨਾ ਮੌਸਮ ਸੁੱਖ ਨਾਲ ਬਹੁਤ ਜ਼ਿਆਦਾ ਵਧੀਆ, ਬਹੁਤ ਸੋਹਣਾ ਦਿਨ ਚੜ੍ਹਿਆ ਅੱਜ, ਧੁੱਪ ਨਿਕਲੀ ਆ ਤਿੱਖੀ, ਪੂਰੀ ਤਿੱਖੀ ਧੁੱਪ ਹੈ, ਦੇਖ ਵੀ ਨਹੀਂ ਹੁੰਦਾ ਧੁੱਪ ਵੱਲ। ਧੁੱਪ ਆਈਂ ਰਹੇ ਸਾਰਾ ਦਿਨ, ਮੌਸਮ ਰਹੇ ਚਲੋ ਵਧੀਆ। ਕੁਛ ਤਾਂ ਜਿਹੜਾ ਆਹ ਮੀਂਹ ਵਾਲੀ ਮੌਸਮ ਸਿੱਲ ਸਲਾਬ, ਕੁਛ ਤਾਂ ਸੁੱਕੂਗਾ ਹੈ ਨਾ, ਕੋਈ ਕੰਮ ਬਣੂਗਾ, ਕਿਸੇ ਨੇ ਕੋਈ ਬਾਜ਼ਾਰ ਦਾ ਕੰਮ ਕਰਨਾ, ਕਿਸੇ ਨੇ ਕੋਈ ਦਵਾਈ ਲੈਣ ਜਾਣਾ, ਕਿਸੇ ਨੇ ਆਪਣੇ ਵਰਗਿਆਂ ਨੇ ਕੱਪੜੇ ਧੋਣੇ ਨੇ, ਕੋਈ ਸਫਾਈ ਕਰਨੀ ਹੋ ਜੂ। ਕਿਉਂਕਿ ਕੱਲ੍ਹ ਸਾਰਾ ਦਿਨ ਮੀਂਹ ਪਈ ਗਿਆ, ਮੀਂਹ ਵਾਲੇ ਮੌਸਮ 'ਚ ਕੋਈ ਕੰਮ ਨਹੀਂ ਬਣਦਾ ਹੈਗਾ। ਅਤੇ ਮੈਂ ਵੀ ਹੁਣ ਕਿਚਨ ਦਾ ਕੰਮ ਟਾਈਮ ਨਾਲ ਹੀ ਖਤਮ ਕਰਤਾ ਕੁਕਿੰਗ ਦਾ। ਅਤੇ ਫਿਰ ਮੈਂ ਹੁਣ ਸੋਚ ਰਹੀ ਮਸ਼ੀਨ 'ਚ ਕੱਪੜੇ ਪਾ ਦਾਂ। ਹੈਗੇ ਤਾਂ ਬਹੁਤ ਥੋੜ੍ਹੇ ਨੇ, ਜ਼ਿਆਦਾ ਨਹੀਂ ਹੈਗੇ, ਪਰ ਜਿੰਨੇ ਕੁ ਹੈਗੇ ਨੇ ਵੀ ਚਲੋ ਧੁੱਪ ਦਾ ਲਾਲਚ ਹੋ ਗਿਆ, ਦਿਨ ਵਧੀਆ ਲੱਗ ਰਿਹਾ, ਧੋ ਦਾਂ। ਅਤੇ ਇਸ ਕਰਕੇ ਮੈਂ ਵੀ ਹੁਣ ਮਸ਼ੀਨ 'ਚ ਕੱਪੜੇ ਪਾਉਣ ਜਾਂਦੀ ਹਾਂ। ਸੈਮੀ 'ਚ ਹੀ ਪਾਉਂ ਕਿਉਂਕਿ ਕੱਪੜੇ ਜ਼ਿਆਦਾ ਨਹੀਂ ਹੈਗੇ। ਅਤੇ ਇੱਕ ਫੁੱਲੀ ਮਸ਼ੀਨ ਦੀ ਮੈਂ ਸਰਵਿਸ ਕਰਨੀ ਹੈ। ਸਰਵਿਸ ਕੋਈ ਇੱਦਾਂ ਕੋਈ ਖੋਲ੍ਹਣਾ ਕਰਨਾ ਨਹੀਂ, ਉਹਨੂੰ ਇੱਕ ਪਾਊਚ ਹੀ ਪਾਉਣਾ ਉਹਦੇ ਵਿੱਚ, ਇੱਕ ਉਹਦਾ ਸਰਫ ਵਾਲਾ ਡਰੋਰ ਅਤੇ ਇੱਕ ਨੀਚੋਂ ਡਰੇਨ ਵਾਲਾ ਢੱਕਣ ਖੋਲ੍ਹ ਕੇ ਉਹ ਸਾਫ਼ ਕਰਨਾ ਗਾ ਬਸ। ਇੱਕ ਉਹਦੇ ਵਿੱਚੋਂ ਪਾਊਚ ਜਿਹਾ ਪਾ ਦਾਂ, ਉਹਨੂੰ ਔਨ ਕਰਦਾ, ਟਾਈਮਰ ਲਾ ਦਾਂ ਉਹਦਾ। ਉਹ ਸੋਚਦੀ ਹਾਂ ਫਿਰ ਉਹ ਟੱਬ ਕਲੀਨ ਹੋ ਜਾਊਗਾ, ਟੱਬ ਕਲੀਨ ਮੋਡ 'ਤੇ ਉਹਨੂੰ ਸ ਸਫਾਈ ਹੋ ਜੂ ਮਸ਼ੀਨ ਦੇ ਅੰਦਰੋਂ। ਉਹ ਸੋਚ ਰਹੀ ਹਾਂ ਕੱਲ੍ਹ ਕਰਨਾ ਸੀ ਪਹਿਲਾਂ, ਕੱਲ੍ਹ ਵੀ ਕਾਲ ਕਰ ਲਈ, ਫਿਰ ਅੱਜ ਹੁਣ ਉਹ ਕਰਨੀ ਕੰਮ। ਅਤੇ ਕੱਪੜੇ ਧੋ ਲਾਂ ਅਤੇ ਕਿਚਨ 'ਚ ਕੁਕਿੰਗ ਦਾ ਕੰਮ ਮੇਰਾ ਖਾਣਾ ਦਾਣਾ ਬਣ ਚੁੱਕਿਆ। ਖਾਣਾ ਹਾਲੇ ਜਦੋਂ ਟਾਈਮ ਹੋਊ ਖਾਣ ਦਾ, ਪਰ ਬਣਾ ਕੇ ਮੈਂ ਰੱਖਤਾ, ਬਸ ਇਕੱਲੇ ਫੁਲਕੇ ਰਹਿ ਗਏ ਬਣਾਉਣ ਵਾਲੇ। ਇੱਧਰ ਮੇਰਾ ਕੁਕਿੰਗ ਦਾ ਕੰਮ ਹੋ ਗਿਆ ਡਨ, ਦੁੱਧ ਵੀ ਬੋਇਲ ਮੈਂ ਕਰਤਾ। ਅਤੇ ਸਬਜ਼ੀ ਬਣਾਈ ਸੀ ਆਲੂ ਚੌਲੇ, ਜਿਹੜੇ ਮੈਂ ਚੌਲੇ ਫਰੀਜ਼ਰ 'ਚ ਰੱਖੇ ਸੀ ਨਾ, ਜ਼ਿਆਦਾ ਸੀ ਇੱਕ ਦਿਨ ਫਰੀਜ਼ਰ 'ਚ ਰੱਖੇ ਸੀ, ਅੱਜ ਉਹ ਬਣ ਚੁੱਕੇ ਨੇਗੇ, ਵਧੀਆ ਬਣੇ ਨੇ। ਆਏ ਪਤਾ ਹੀ ਲੱਗਦਾ ਵੀ ਫਰੀਜ਼ਰ ਵਾਲੇ ਨੇ ਕਿ ਤਾਜ਼ੇ ਨੇ, ਤਾਜ਼ੇ ਹੀ ਲੱਗਦੇ ਨੇ ਬਿਲਕੁਲ। ਕਲਰ ਵੀ ਉਵੇਂ ਜਿਵੇਂ ਪਿਆ ਸੀ ਗ੍ਰੀਨ ਗ੍ਰੀਨ, ਸਬਜ਼ੀ ਵੀ ਉਵੇਂ ਜਿਵੇਂ ਬਣ ਜਾਂਦੀ ਆ। ਅਤੇ ਇੱਧਰ ਬਣ ਗਿਆ ਮੇਰਾ ਬ੍ਰੇਕਫਾਸਟ ਦਲੀਆ। ਮੈਂ ਫਿਰ ਕੁੱਕਰ ਵੀ ਵਾਸ਼ ਕਰਤਾ ਅਤੇ ਮੈਂ ਕਿਹਾ ਚਲੋ ਫਿਰ ਕੁੱਕਰ ਵਾਸ਼ ਹੋ ਜੂ, ਭਾਂਡੇ ਵੱਡੇ ਵੱਡੇ ਧੋਤੇ ਜਾਣਗੇ। ਆਟਾ ਗੁੰਨਿਆ ਪਿਆ, ਇੱਧਰ ਨਿੰਮੇ ਹੋਰਾਂ ਦੀ ਲੱਸੀ ਬਣੀ ਪਈ ਹੈ ਅਤੇ ਮੇਰੇ ਕੰਮ ਹੋ ਗਏ ਡਨ। ਮੇਰੇ ਕੋਲ ਕਮੈਂਟ ਆਇਆ ਸੀ ਦਲੀਏ ਦੇ ਰਿਲੇਟਡ ਕਿ ਦਲੀਏ ਦੀ ਰੈਸਪੀ ਸ਼ੇਅਰ ਕਰੋ। ਮੇਰੇ ਹੁਣ ਯਾਦ ਆਇਆ ਜਦੋਂ ਮੈਂ ਸਾਰਾ ਕੁਛ ਕੁੱਕਰ 'ਚ ਪਾਤਾ। ਬਸ ਮੈਂ ਕੁੱਕਰ 'ਚ ਪਾਣੀ ਪਾਇਆ, ਜਦੋਂ ਪਾਣੀ ਗਰਮ ਹੋ ਗਿਆ ਉਹਦੇ ਵਿੱਚ ਮੈਂ ਇੱਕ ਚਮਚਾ ਦੇਸੀ ਘਿਓ ਦਾ ਪਾਤਾ ਅਤੇ ਵਿੱਚ ਮੈਂ ਦਲੀਆ ਪਾਤਾ। ਜਿਹੜਾ ਕਿ ਕੁੱਕਰ ਵਿੱਚ ਸਾਰਾ ਕੁਛ ਪਾ ਦਿਓ ਤੁਸੀਂ, ਦਲੀਆ ਪਾ ਦਿਓ, ਘਿਓ ਪਾ ਦਿਓ ਤਾਂ ਕਿ ਉਬਲੇ ਨਾ, ਬਾਹਰ ਨਾ ਆਵੇ। ਅਤੇ ਪਾਣੀ ਪਾ ਦਿਓ, ਜਿੰਨੀ ਕੁ ਦਲੀਆ ਪਾ ਰਹੇ ਹੋ ਉਸ ਅਕੋਰਡਿੰਗ ਤੁਸੀਂ ਪਾਣੀ ਪਾ ਦਿਓ। ਆਹ ਦੇਖੋ ਉਬਾਲਾ ਆਉਣ ਲੱਗ ਗਿਆ ਅਤੇ ਹੁਣ ਮੈਂ ਇਹਨੂੰ ਢੱਕਣ ਲਾ ਕੇ ਬੰਦ ਕਰ ਦੂੰਗੀ ਅਤੇ ਇੱਕ ਵਿਸਲ ਆ ਜੂਗੀ ਜਦੋਂ ਫੁੱਲ ਗੈਸ 'ਤੇ, ਫਿਰ ਇੱਕ ਵਿਸਲ ਬਾਅਦ ਮੈਂ ਸਲੋਅ ਕਰ ਦੂੰਗੀ। ਸਲੋਅ ਕਰਕੇ ਮੈਂ ਇੱਕ ਦੂਜੀ ਵਿਸਲ ਲਗਵਾ ਲੂੰਗੀ, ਬਸ ਫਿਰ ਬੰਦ ਕਰ ਦੂੰਗੀ। ਦੂਜੀ ਵਿਸਲ ਬਾਅਦ ਬੰਦ ਕਰ ਦਿੰਦੀ ਹਾਂ, ਪਰ ਦੂਜੀ ਵਿਸਲ ਸਲੋਅ ਗੈਸ 'ਤੇ ਲਗਵਾਉਣੀ ਹੁੰਦੀ ਹੈ। ਉਸ ਤੋਂ ਬਾਅਦ ਜੋ ਸਟੀਮ ਨਿਕਲ ਜੇ ਤਾਂ ਫਿਰ ਉਸ ਤੋਂ ਬਾਅਦ ਆਪਾਂ ਦੁੱਧ ਪਾ ਕੇ ਇਹਨੂੰ ਆਪਾਂ ਰਝਾ ਲਾਂਗੇ। ਬਸ ਇੰਨੀ ਕੁ ਇਹੀ ਹੁੰਦਾ ਕੁੱਕਰ 'ਚ ਸੇਮ ਪ੍ਰੋਸੈਸ ਹੀ ਹੁੰਦਾ, ਬਸ ਢੱਕਣ ਲਾ ਕੇ ਵਿਸਲ ਲਗਵਾ ਲਓ, ਥੋੜ੍ਹਾ ਜਲਦੀ ਬਣ ਜਾਂਦਾ। ਹੁਣ ਮੈਂ ਇਹਦਾ ਢੱਕਣ ਲਗਾ ਦਾਂਗੀ, ਬੰਦ ਕਰ ਦਾਂਗੀ ਇਹਨੂੰ।
ਤੇ ਹੁਣ ਦਲੀਆ ਬੋਇਲ ਹੋ ਚੁੱਕਿਆ ਸੀ, ਮੈਂ ਢੱਕਣ ਖੋਲਤਾ ਜੋ ਸਟੀਮ ਨਿਕਲ ਗਈ। ਤੇ ਹੁਣ ਇਹਦੇ ਵਿੱਚ ਆਪਾਂ ਪਾ ਲੈਣਾ ਦੁੱਧ। ਦੁੱਧ ਪਾ ਕੇ ਇਹਨੂੰ ਰਝਾ ਲੈਣਾ ਜਦੋਂ ਤੱਕ ਪੂਰਾ ਇਹ ਦੁੱਧ ਤੇ ਦਲੀਆ ਮਿਕਸ ਨਹੀਂ ਹੁੰਦਾ, ਇੱਕ ਸਿਆਰ ਨਹੀਂ ਹੁੰਦਾ ਸਾਰਾ, ਜਿਵੇਂ ਖੀਰ ਵਾਂਗੂ, ਜਿਵੇਂ ਖੀਰ 'ਚ ਆਪਾਂ ਚੌਲ ਮਿਕਸ ਕਰਦੇ ਜਦ ਇੱਕ ਸਿਆਰ ਨਹੀਂ ਹੁੰਦੇ ਚੌਲ ਤੇ ਦੁੱਧ, ਉਵੇਂ ਜਿਵੇਂ ਸੇਮ ਪ੍ਰੋਸੈਸ ਆ ਬਸ। ਤੇ ਇਹਨੂੰ ਆਪਾਂ ਥੋੜਾ ਸੇਕ ਲਵਾਉਣਾ, ਦਲੀਆ ਪੱਕ ਚੁੱਕਾ, ਬਸ ਦੁੱਧ ਵਿੱਚ ਰਝਾਉਣਾ ਤਾਂ ਕਿ ਦੁੱਧ ਗਾੜਾ ਹੋ ਜੇ ਤੇ ਦਲੀਆ ਬਿਲਕੁਲ ਆਪਣਾ ਜਿਹੜਾ ਮਿਕਸ ਹੋ ਜੇ, ਦਲੀਆ ਤੇ ਦੁੱਧ ਇੱਕ ਸਿਆਰ ਇੱਕ ਜਾਨ ਬਣ ਜਾਣ। ਬਸ ਉਹਨਾਂ ਕੁ ਟਾਈਮ ਇਹਨੂੰ ਸੇਕ ਲਵਾਉਣਾ ਤੇ ਦਲੀਆ ਬਣ ਕੇ ਆਪਣਾ ਤਿਆਰ ਆ। ਕੁੱਕਰ ਵਿੱਚ ਬਹੁਤ ਜਲਦੀ ਬਣ ਜਾਂਦਾ, ਬਸ ਇਹ ਹੁੰਦਾ ਫਾਇਦਾ ਕੁੱਕਰ 'ਚ ਬਣਾਏ ਦਾ। ਤੇ ਹੁਣ ਮੈਂ ਆ ਗਈ ਇਸ ਵਾਸ਼ਿੰਗ ਏਰੀਆ 'ਚ, ਮੈਂ ਆਪਣੀ ਫੁੱਲੀ ਮਸ਼ੀਨ ਦੀ ਕਰਨੀ ਸੀ ਸਰਵਿਸ। ਸਰਵਿਸ ਯਾਨੀ ਕਿ ਇਹਦੀ cleaning ਕਰਨੀ ਸੀ ਕਹਿ ਸਕਦੇ ਹੋ ਤੁਸੀਂ। ਜਿਹੜਾ ਇਹਦਾ ਸਰਫ ਵਾਲਾ ਡਿਟਰਜੈਂਟ ਵਾਲਾ ਡਰਾਅਰ ਹੁੰਦਾ, ਉਹ ਮੈਂ ਬਾਹਰ ਕੱਢ ਲਿਆ। ਬਾਹਰ ਕੱਢਣਾ ਬਹੁਤ ਈਜ਼ੀ, ਉੱਥੇ ਸੈਂਟਰ ਵਿੱਚ ਲਿਖਿਆ ਹੁੰਦਾ ਪ੍ਰੈਸ, ਉਹਨੂੰ ਪ੍ਰੈਸ ਕਰਕੇ ਤੁਸੀਂ ਆਪਣੇ ਅੰਗੂਠੇ ਨਾਲ ਪ੍ਰੈਸ ਕਰਕੇ ਤੇ ਡਰਾਅਰ ਤੁਹਾਡਾ ਬਾਹਰ ਨਿਕਲ ਆਊਗਾ। ਡਰਾਅਰ ਨੂੰ ਅੱਛੀ ਤਰ੍ਹਾਂ ਵਾਸ਼ ਕਰ ਦਾਂਗੇ। ਜੇ ਜਿਹੜੀ ਜਗ੍ਹਾ 'ਚੋਂ ਆਪਾਂ ਡਰਾਅਰ ਕੱਢਿਆ, ਉਹ ਜਗ੍ਹਾ ਨੂੰ ਵੀ ਵਿੱਚੋਂ ਆਪਾਂ ਸਾਫ਼ ਕਰ ਦਾਂਗੇ ਤਾਂ ਕਿ ਕੋਈ ਪਾਣੀ ਲੱਗਿਆ ਵਿੱਚ, ਕੁਛ ਗੰਦਗੀ ਹੈ, ਕੋਈ ਗੰਦੇ ਸਟੇਨਸ ਨੇ, ਅੱਛੀ ਤਰ੍ਹਾਂ ਕੱਪੜੇ ਨਾਲ ਸਾਫ਼ ਹੋ ਜਾਣ। ਤੇ ਡਰਾਅਰ ਨੂੰ ਵੀ ਮੈਂ ਅੱਛੀ ਤਰ੍ਹਾਂ ਸਕਰਬਰ ਨਾਲ, ਬ੍ਰਸ਼ ਨਾਲ ਵਾਸ਼ ਕਰਤਾ ਤੇ ਡਰਾਅਰ ਵਾਪਸ ਫਿਕਸ ਕਰ ਦਾਂਗੇ ਆਪਾਂ, ਸੇਮ ਪ੍ਰੈਸ ਕਰਕੇ ਉਹਨੂੰ ਉੱਥੋਂ ਫਿਕਸ ਕਰ ਦਾਂਗੇ। ਇੱਕ ਦੋ ਵਾਰ ਤੁਸੀਂ ਡਰਾਅਰ ਬਾਹਰ ਤੇ ਅੰਦਰ ਕਰਕੇ ਦੇਖ ਲਓ ਵੀ ਅੱਛੀ ਤਰ੍ਹਾਂ ਫਿਕਸ ਹੋ ਗਿਆ। ਉਸ ਤੋਂ ਬਾਅਦ ਨੀਚੇ ਇੱਕ ਸਾਈਡ ਤੇ ਢੱਕਣ ਦਿੱਤਾ ਹੁੰਦਾ ਰਾਈਟ ਸਾਈਡ ਤੇ, ਉਹ ਢੱਕਣ ਖੋਲ ਕੇ ਉਹਦੇ ਵਿੱਚ ਗੋਲ ਚੱਕਰ ਜਿਹਾ ਹੁੰਦਾ, ਉਹਨੂੰ ਘੁਮਾਉਂਗੇ ਜਦੋਂ ਖੁੱਲ ਜੂਗਾ। ਉਹਦੇ ਵਿੱਚ ਇੱਕ ਸਟ੍ਰੇਨਰ ਜਿਹਾ ਲੱਗਾ ਹੁੰਦਾ, ਜਿਹਦੇ ਵਿੱਚ ਕੋਈ ਨਿੱਕੇ ਮੋਟੇ ਕੋਈ ਤੁਸੀਂ ਐਂ ਕਹਿ ਲਓ ਕੱਪੜਿਆਂ ਦੇ ਲੂੰ ਵਗੈਰਾ ਫਸ ਜਾਂਦੇ ਨੇ, ਜਾਂ ਕੋਈ ਵੀ ਚੀਜ਼ ਤੁਹਾਡੀ ਮਸ਼ੀਨ 'ਚੋਂ ਆਉਂਦੀ ਆ ਅੰਦਰੋਂ, ਕੱਪੜਾ ਲੂੰ ਨਿੱਕੇ ਮੋਟੇ ਬਾਹਰ ਕੋਈ ਫਸ ਜਾਂਦੇ ਨੇ, ਉਹ ਚੀਜ਼ ਲੱਗੀ ਹੁੰਦੀ ਆ। ਉਹ ਮੈਂ ਢੱਕਣ ਜਿਹਾ ਖੋਲਤਾ ਤੇ ਅੰਦਰੋਂ ਮੈਂ ਉਹਦੀ ਸਫਾਈ ਕਰ ਰਹੀ ਹਾਂ ਬਰੱਸ਼ ਨਾਲ, ਪੁਰਾਣੇ ਟੂਥ ਬਰੱਸ਼ ਨਾਲ, ਜਿਹੜਾ ਦੰਦਾਂ ਵਾਲਾ ਬਰੱਸ਼ ਹੁੰਦਾ ਪੁਰਾਣਾ, ਤੁਸੀਂ ਉਹਦੇ ਨਾਲ ਅੱਛੀ ਤਰ੍ਹਾਂ ਵਿੱਚੋਂ ਸਾਫ਼ ਕਰ ਦਿਓ ਤੇ ਫਿਰ ਵਿੱਚ ਗਿੱਲਾ ਕੱਪੜਾ ਮਾਰ ਦਿਓ ਨਿਚੋੜ ਕੇ। ਤੇ ਜਿਹੜਾ ਆਪਾਂ ਇਹ ਕੱਢਿਆ ਸੀਗਾ ਸਟ੍ਰੇਨਰ ਵਿੱਚ ਜਾਲੀ ਜਿਹੀ ਕੱਢੀ ਸੀ, ਤੇ ਆਪਾਂ ਇਹ ਜਾਲੀ ਨੂੰ ਵੀ ਵਾਸ਼ ਕਰ ਦਾਂਗੇ। ਤੇ ਹੁਣ ਜਿਹੜੀ ਆਪਾਂ ਇਹਦੇ ਵਿੱਚੋਂ ਜਾਲੀ ਕੱਢੀ ਆ, ਉਹਨੂੰ ਵੀ ਵਾਸ਼ ਕਰ ਦਾਂਗੇ। ਉਹਦੇ ਵਿੱਚ ਨਾ ਫਸਿਆ ਪਿਆ ਸੀ ਕੁਛ ਇਸ ਤਰ੍ਹਾਂ ਦੀ ਚੀਜ਼ ਸੀ, ਜਿਵੇਂ ਵਿੱਚ ਮਸ਼ੀਨ 'ਚੋਂ ਕੁਛ ਪੇਂਟ ਦੀ ਪਾਪੜੀ ਉਤਰੀ ਹੋਵੇ, ਉਸ ਤਰ੍ਹਾਂ ਦੋ ਪੀਸ 'ਚ ਫਸੇ ਪਏ ਸੀ। ਤੇ ਇਹਨੂੰ ਆਪਾਂ ਇੱਕ ਪੁਰਾਣੇ ਟੂਥ ਬਰਸ਼ ਨਾਲ ਇਹ ਵਾਲੀ ਜਾਲੀ ਨੂੰ ਆਪਾਂ ਵਾਸ਼ ਕਰ ਲਾਂਗੇ, ਅੱਛੀ ਤਰ੍ਹਾਂ ਕਲੀਨ ਹੋ ਜੂਗੀ। ਤੇ ਬਹੁਤ ਜ਼ਰੂਰੀ ਹੋ ਜਾਂਦੀ ਇਹ ਚੀਜ਼ਾਂ ਦਾ ਧਿਆਨ ਰੱਖਣਾ, ਇਹਨਾਂ ਦੀ ਸਾਫ਼ ਸਫਾਈ ਦਾ ਧਿਆਨ ਰੱਖਣਾ, ਇਹਨਾਂ ਦੀ ਮੇਨਟੇਨੈਂਸ ਕਰਨੀ ਬਹੁਤ ਜ਼ਰੂਰੀ ਹੋ ਜਾਂਦੀ, ਕਿਉਂਕਿ ਇਹ ਚੀਜ਼ਾਂ ਆਪਾਂ ਨਿੱਤ ਨਵੀਆਂ ਖਰੀਦ ਨਹੀਂ ਸਕਦੇ ਤੇ ਬਹੁਤ ਜ਼ਿਆਦਾ ਮਹਿੰਗੀਆਂ ਬਣਦੀਆਂ ਨੇ। ਜੇ ਆਪਾਂ ਇਹਨਾਂ ਦਾ ਧਿਆਨ ਰੱਖਾਂਗੇ, ਇਹਨਾਂ ਦੀ ਅੱਛੀ ਮੇਨਟੇਨੈਂਸ ਦਾ ਆਪਾਂ ਧਿਆਨ ਰੱਖਾਂਗੇ, ਅੱਛੀ ਤਰੀਕੇ ਨਾਲ ਮੇਨਟੇਨ ਕਰਕੇ ਰੱਖਾਂਗੇ ਤਾਂ ਵਧੀਆ ਚੱਲਣਗੀਆਂ ਇਹ, ਫਿਰ ਆਪਣਾ ਕੰਮ ਵੀ ਨਹੀਂ ਰੁਕਦਾ ਕਦੇ। ਤੇ ਹੁਣ ਮੈਂ ਇਹਦੇ ਵਿੱਚ ਡੀਸਕੇਲਰ ਦਾ ਇੱਕ ਪਾਊਚ ਪਾ ਰਹੀ ਹਾਂ। ਤੁਸੀਂ ਡਿਟਰਜੈਂਟ ਵਾਲੇ ਡਰਾਅਰ ਵਿੱਚ ਪਾ ਦਿਓ ਕੁਛ, ਤੇ ਕੁਛ ਮਸ਼ੀਨ ਖੋਲ ਕੇ ਜਿਹੜੀ ਮਸ਼ੀਨ ਦੇ ਅੰਦਰ ਰਬੜ ਹੁੰਦੀ ਆ ਨਾ, ਉਹ ਰਬੜ ਦੇ ਨੀਚੇ ਪਾ ਦਿਓ ਪਾਊਡਰ ਇਹ, ਤੇ ਕੁਛ ਟੱਬ ਦੇ ਵਿੱਚ ਪਾ ਦਿਓ ਬਸ। ਫਿਰ ਤਾਂ ਆਪਾਂ ਇਹਨੂੰ ਟੱਬ ਕਲੀਨ ਮੋਡ ਤੇ ਲਗਾ ਦਾਂਗੇ ਤੇ ਟਾਈਮ ਇਹਦਾ ਆਪਣੇ ਆਪ ਆ ਜਾਂਦਾ ਜਿੰਨਾ ਇਹਨੇ ਟਾਈਮ ਲੈਣਾ ਹੁੰਦਾ। ਸਾਡੇ ਵਾਲੀ ਮਸ਼ੀਨ ਲੈਂਦੀ ਆ ਇੱਕ ਘੰਟਾ ਪੰਜਾਹ ਮਿੰਟ ਲੈਂਦੀ ਆ ਟੱਬ ਕਲੀਨ ਦੇ ਮੋਡ ਤੇ, ਇੱਕ ਘੰਟਾ ਪੰਜਾਹ ਮਿੰਟ ਮਸ਼ੀਨ ਚੱਲਦੀ ਆ। ਤੇ ਟੈਂਪਰੇਚਰ ਹਮੇਸ਼ਾ ਮਸ਼ੀਨ ਦਾ ਟੱਬ ਕਲੀਨ ਮੋਡ ਤੇ ਬਹੁਤ ਜ਼ਿਆਦਾ ਨਹੀਂ ਲਾਉਣਾ ਚਾਹੀਦਾ, ਘੱਟ ਤੋਂ ਘੱਟ ਲਾਓ, ਘੱਟ ਤੋਂ ਘੱਟ ਯਾਨੀ ਕਿ ਐਟਲੀਸਟ ਚਾਲੀ ਤੋਂ ਸੱਠ ਦੇ ਵਿੱਚ ਵਿੱਚ ਟੈਂਪਰੇਚਰ ਰੱਖੋ।
ਤੇ ਕਈ ਸਰਵਿਸ ਕਰਨ ਵਾਲੇ ਨਾ ਪਹਿਲਾਂ ਸਾਡੀ ਮਸ਼ੀਨ ਦਾ ਨੱਬੇ ਡਿਗਰੀ ਟੈਂਪਰੇਚਰ ਲਾਉਂਦੇ ਸੀ। ਫਿਰ ਇੱਕ ਸਾਨੂੰ ਕਿਸੇ ਨੇ ਦੱਸਿਆ, ਇੱਕ ਭਾਈ ਬਦਲ ਕੇ ਆਇਆ ਨੈਕਸਟ ਟਾਈਮ ਸਰਵਿਸ ਵਾਲਾ, ਉਹਨੇ ਕਿਹਾ ਵੀ ਨੱਬੇ ਡਿਗਰੀ ਬਹੁਤ ਜ਼ਿਆਦਾ, ਕਹਿੰਦਾ ਨੱਬੇ ਡਿਗਰੀ ਟੈਂਪਰੇਚਰ ਕਿੰਨਾ ਹੋਊਗਾ? ਫਿਰ ਉਹਨੇ ਸਾਨੂੰ ਦੱਸਿਆ ਵੀ ਤੁਸੀਂ ਚਾਲੀ ਤੋਂ ਸੱਠ ਤੋਂ ਵੱਧ ਟਾਈਮ ਨਹੀਂ ਲਗਾਉਣਾ ਹੈਗਾ, ਕਿਉਂਕਿ ਪਹਿਲਾਂ ਮੈਂ ਨਹੀਂ ਕਲੀਨ ਕਰਦੀ ਸੀ ਮਸ਼ੀਨ, ਬਾਹਰੋਂ ਸਰਵਿਸ ਵਾਲੇ ਆਉਂਦੇ ਸੀ, ਉਸ ਉਹੀ ਇਹ ਪਾਊਚ ਪਾ ਕੇ cleaning ਕਰਕੇ ਜਾਂਦੇ ਸੀ। ਪਰ ਜਦੋਂ ਕਰਦੇ ਸੀ, ਮੈਂ ਕੋਲੇ ਖੜ੍ਹ ਕੇ ਹੌਲੀ ਹੌਲੀ ਮੈਂ ਸਿੱਖ ਲਿਆ ਵੀ ਇਹ ਕਿਸ ਤਰੀਕੇ ਨਾਲ ਕਰਦੇ ਨੇ।
ਟਾਈਮ ਹੋ ਰਿਹਾ ਪੌਣੇ ਨੌ ਦਾ ਤੇ ਹੁਣ ਮੈਂ ਕਰਦੀ ਹਾਂ ਆਪਣਾ ਬ੍ਰੇਕਫਾਸਟ ਦਲੀਆ। ਲਾਈਟ ਚਲੀ ਗਈ, ਬਸ ਮੇਰੇ ਨੀਲ ਵਾਲੇ ਕੱਪੜੇ ਡਰਾਈ ਕਰਨੇ ਰਹਿ ਗਏ ਤੇ ਦੂਜੀ ਫੁੱਲੀ ਮਸ਼ੀਨ ਟੱਬ ਕਲੀਨ ਮੋਡ ਤੇ ਲੱਗੀ ਹੋਈ ਆ, ਉਹ ਜੋ ਲਾਈਟ ਆਊਗੀ ਤਾਂ ਚੱਲ ਪਊਗੀ। ਤੇ ਬਾਹਰੋਂ ਕੱਪੜਿਆਂ ਦਾ ਕੰਮ ਮੇਰਾ ਖਤਮ, ਜਾਣੀ ਬਸ ਮੈਂ ਸਿਰਫ ਸੁੱਕਣੇ ਪਾਉਣੇ ਥੋੜ੍ਹੇ ਜਿਹੇ। ਤੇ ਹੁਣ ਮੈਂ ਅੰਦਰ ਥੋੜ੍ਹੀ ਬਹੁਤੀ ਡਸਟਿੰਗ ਕਰ ਲੂੰਗੀ ਅੱਜ, ਤੇ ਕੁਛ ਚੱਕ ਧਰਤੀ ਕਰਨ ਵਾਲੀ ਪਈ ਉਹ ਕਰੂੰ, ਕੁਛ ਮੈਂ ਡਸਟਿੰਗ ਕਰ ਲੂੰਗੀ। ਤੇ ਹੁਣ ਕਰ ਲਈ ਆਪਣਾ ਬ੍ਰੇਕਫਾਸਟ, ਭੁੱਖ ਲੱਗੀ ਪਈ, ਫਿਰ ਬਹੁਤ ਲੰਮੇ ਟਾਈਮ ਤੱਕ ਭੁੱਖੇ ਵੀ ਨਹੀਂ ਰਹਿਣਾ ਚਾਹੀਦਾ।
ਤੇ ਹੁਣ ਕਿਚਨ ਦਾ ਕੰਮ ਹੋ ਗਿਆ ਸੀ ਡਨ। ਮੈਂ ਕਰਨੀ ਸੀ ਥੋੜ੍ਹੀ ਜਿਹੀ ਡਸਟਿੰਗ ਲੌਬੀ ਦੀ, ਕਿਉਂਕਿ ਉਹੀ ਗੱਲ ਹੈ ਨਾ, ਘਰ ਨੇ ਸਾਂਭ ਸੰਭਾਲਣਾ, ਮਾੜਾ ਮੋਟਾ ਹੱਥ ਲਾ ਕੇ ਸਾਫ਼ ਸਫਾਈ ਕਰਕੇ ਫੇਰ ਹੀ ਵਧੀਆ ਲੱਗਦੇ ਨੇ, ਯਾਨੀ ਕਿ ਫੇਰ ਹੀ ਮੇਨਟੇਨ ਰਹਿੰਦੇ ਨੇ। ਹਰ ਇੱਕ ਚੀਜ਼ ਆ, ਕੁਛ ਵੀ ਆ, ਛੋਟੀ ਆ, ਵੱਡੀ ਆ, ਹਰ ਇੱਕ ਚੀਜ਼ ਮੇਨਟੇਨੈਂਸ ਦੇ ਦੇ ਨਾਲ ਚੱਲਦੀ। ਜੇ ਆਪਾਂ ਉਹਨੂੰ ਮੇਨਟੇਨ ਕਰਕੇ ਰੱਖਾਂਗੇ, ਚਾਹੇ ਉਹ ਆਪਣਾ ਸਰੀਰ ਆ, ਆਪਣੀ ਬੋਡੀ ਆ, ਹਨਾ, ਕੁਛ ਵੀ, ਜੇ ਆਪਾਂ ਉਹਨੂੰ ਮੇਨਟੇਨ ਕਰਕੇ ਰੱਖਾਂਗੇ, ਅੱਛੀ ਡਾਈਟ ਖਾਵਾਂਗੇ, ਅੱਛੀ ਐਕਸਰਸਾਈਜ਼ ਕਰਾਂਗੇ, ਅੱਛੇ ਥੋਟਸ ਮਾਈਂਡ ਵਿੱਚ ਲੈ ਕੇ ਆਵਾਂਗੇ, ਤਾਂ ਆਪਾਂ ਤੰਦਰੁਸਤ ਰਵਾਂਗੇ। ਉਹੀ ਹਰ ਇੱਕ ਚੀਜ਼ ਨਾਲ, ਚਾਹੇ ਉਹ ਲਿਵਿੰਗ ਆ ਚਾਹੇ ਉਹ ਨਾਨ ਲਿਵਿੰਗ, ਹਰ ਇੱਕ ਚੀਜ਼ ਨਾਲ ਇਹੀ ਆਪਣਾ ਇਹੀ ਫੰਡਾ ਗਾ ਕਿ ਤੁਸੀਂ ਉਹਦਾ ਧਿਆਨ ਰੱਖੋ, ਉਹਦੀ ਸਾਫ਼ ਸਫਾਈ ਦਾ ਧਿਆਨ ਰੱਖੋ, ਉਹਦੀ ਮੇਨਟੇਨੈਂਸ ਕਰੋ। ਬਸ ਆ ਇਸੇ ਨਾਲ ਹੀ ਆਪਣਾ ਜਿਹੜਾ ਘਰ ਆ ਸੋਹਣੇ ਲੱਗਦੇ ਨੇ, ਸਾਫ਼ ਸੁਥਰੇ। ਆਪਣੇ ਚੀਜ਼ਾਂ ਦੀ ਜਿਹੜੀ ਲਾਈਫ ਆ ਹਮੇਸ਼ਾ ਲੌਂਗ ਬਣੀ ਰਹਿੰਦੀ, ਉਹਨਾਂ ਦੀ ਸ਼ਾਈਨ ਲੌਂਗ ਬਣੀ ਰਹਿੰਦੀ ਹੈ। ਚਾਹੇ ਉਹ ਕੱਪੜਿਆਂ ਦੀ ਗੱਲ ਹੋਵੇ, ਹੈ ਨਾ, ਕੱਪੜੇ ਵੀ ਆਪਾਂ ਟਾਈਮ ਸਿਰ ਧੋਂਦੇ ਹਾਂ, ਪ੍ਰੈਸ ਕਰਦੇ ਹਾਂ, ਉਹਨਾਂ ਨੂੰ ਸੰਭਾਲ ਕਰਦੇ ਹਾਂ। ਹਰ ਇੱਕ ਚੀਜ਼ ਤੁਹਾਡੀ ਕੇਅਰ, ਤੁਹਾਡਾ ਟਾਈਮ, ਤੁਹਾਡੀ ਸੰਭਾਲ ਮੰਗਦੀ ਆ। ਘਰ 'ਚ ਚਾਹੇ ਉਹ ਛੋਟੀ ਚੀਜ਼ ਤੁਸੀਂ ਰੱਖ ਲਓ ਲਿਆ ਕੇ, ਚਾਹੇ ਵੱਡੀ ਰੱਖ ਲਓ। ਹੁਣ ਲਿਆਉਣ ਨੂੰ ਮੈਂ ਬਹੁਤ ਡੈਕੋਰੇਟਿਵ ਆਈਟਮਸ ਲਿਆ ਸਕਦੀ ਹਾਂ, ਪਰ ਉਹੀ ਗੱਲ ਆ ਜਾਂਦੀ ਸਾਂਭ ਸੰਭਾਲ ਦੀ, ਫਿਰ ਤੁਹਾਨੂੰ ਉਨੀ ਜ਼ਿਆਦਾ ਕੇਅਰ ਕਰਨੀ ਪੈਂਦੀ ਹੈ, ਉਨਾ ਜ਼ਿਆਦਾ ਟਾਈਮ ਦੇਣਾ ਪੈਂਦਾ ਉਹ ਚੀਜ਼ਾਂ ਨੂੰ, ਤੇ ਬਹੁਤ ਮੁਸ਼ਕਲ ਹੋ ਜਾਂਦਾ ਸਾਰਾ ਕੁਛ ਮੈਨੇਜ ਕਰਨਾ। ਜਿੰਨਾ ਕੁ ਆਪਣੇ ਆਪ ਤੋਂ ਮੈਨੇਜ ਹੋਵੇ, ਜਿੰਨਾ ਕੁ ਆਪਾਂ ਕਰ ਸਕੀਏ, ਉਨਾ ਕੁ ਸਮਾਨ ਘਰ 'ਚ ਰੱਖੋ ਤੇ ਬਹੁਤ ਜ਼ਿਆਦਾ ਆਪਣੀ ਐਨਰਜੀ ਵੀ ਨਾ ਵੇਸਟ ਕਰੋ ਚੀਜ਼ਾਂ ਦੇ ਪਿੱਛੇ ਭੱਜ ਕੇ। ਜਿੰਨੀਆਂ ਕੁ ਤੁਸੀਂ ਚੀਜ਼ਾਂ ਸੰਭਾਲ ਸਕਦੇ ਹੋ, ਜਿੰਨਾ ਕੁ ਮੇਨਟੇਨ ਕਰ ਸਕਦੇ ਹੋ ਨਾ, ਜਿੰਨੀ ਕੁ ਤੁਸੀਂ ਐਨਰਜੀ ਆਪਣੀ ਰੋਜ਼ ਘਰ ਨੂੰ ਦੇ ਸਕਦੇ ਹੋ ਸਾਫ਼ ਸਫਾਈ ਲਈ, ਮੇਨਟੇਨੈਂਸ ਲਈ, ਉਨਾ ਕੁ ਹੀ ਸਮਾਨ ਰੱਖੋ। ਤੇ ਹੁਣ ਡਸਟਿੰਗ ਕਰਦੀ ਕਰਦੀ ਮੇਰਾ ਆਈਂ ਨਹੀਂ ਪਤਾ ਮੈਂ ਕਿੱਧਰ ਚੱਲ ਪਾ ਨਾ। ਡਸਟਿੰਗ ਕਰਨ ਲੱਗੀ ਸੀ ਇਕੱਲੀ ਲੌਬੀ ਦੀ, ਪਰ ਫਿਰ ਮੈਂ ਸੋਚਿਆ ਚਲੋ ਪੌੜੀਆਂ ਜਿਹੜੇ ਫੋਟੋ ਫਰੇਮਸ ਲੱਗੇ ਨੇ ਉਹਨਾਂ ਤੇ ਵੀ ਕੱਪੜਾ ਮਾਰਦਾ। ਫਿਰ ਮੈਂ ਕਿਹਾ ਚਲੋ ਥੋੜ੍ਹੇ ਥੋੜ੍ਹੇ ਪੌੜੀਆਂ ਦੀ ਰੇਲਿੰਗ ਆ, ਇਹ 'ਤੇ ਵੀ ਕੱਪੜਾ ਮਾਰਦਾ, ਸ਼ੀਸ਼ਿਆਂ 'ਤੇ ਵੀ ਕੱਪੜਾ ਮਾਰਦਾ। ਬਸ ਐਂ ਕਰਦੇ ਕਰਦੇ ਨਾ ਫਿਰ ਦਿਲ ਕਰਦਾ, ਜੋ ਆਪਾਂ ਘਰ ਦੀ ਸਾਫ਼ ਸਫਾਈ ਵੱਲ ਹੋ ਜਾਂਦੇ ਹਾਂ, ਆਪਣੇ ਆਪ ਅੰਦਰੋਂ ਇੱਕ ਮੋਟੀਵੇਸ਼ਨ ਆਉਂਦੀ ਹੈ ਕਿ ਹੁਣ ਆਹ ਵੀ ਸਾਫ਼ ਕਰ ਦਈਏ, ਚਲੋ ਆਹ ਵੀ ਕਰ ਦਈਏ, ਫਿਰ ਹਟਣਾ ਥੋੜ੍ਹਾ ਮੁਸ਼ਕਲ ਹੋ ਜਾਂਦਾ ਗਾ। ਤੇ ਬਸ ਇੱਥੇ ਮੈਂ ਵੀ ਸਫਾਈ ਕਰਦੀ ਕਰਦੀ ਫਿਰ ਪੌੜੀਆਂ ਦੀ ਰੇਲਿੰਗ ਵੀ ਮੈਂ ਸਾਫ਼ ਕਰਤੀ, ਸ਼ੀਸ਼ੇ ਵੀ ਸਾਫ਼ ਕਰਦੇ, ਕਿਉਂਕਿ ਸ਼ੀਸ਼ੇ ਦੇ ਅੰਦਰਲੀ ਸਾਈਡ ਪਾਣੀ ਦੇ ਛਿੱਟੇ ਪੈ ਜਾਂਦੇ ਨੇ ਜਦੋਂ ਹੈਲਪਰ ਪੋਚਾ ਲਗਾਉਂਦੀ ਹੈ ਨਾ ਪੌੜੀਆਂ 'ਚ, ਤੇ ਉਦੋਂ ਕਿਤੇ ਛਿੱਟੇ ਪੈ ਜਾਂਦੇ ਨੇਗੇ। ਉਹ ਤੋਂ ਫਿਰ ਉਹ ਮੈਂ ਇੱਕ ਸੁੱਕਾ ਹੀ ਕੱਪੜਾ ਸੀ ਮੇਰੇ ਹੱਥ ਵਿੱਚ, ਚਲੋ ਮੈਂ ਮਾਰਤਾ ਤੇ ਉਸ ਨਾਲ ਦੀ ਨਾਲ ਸਾਫ਼ ਹੋ ਗਏ।
ਤੇ ਅੱਜ ਵਾਸ਼ ਬੇਸਿਨ ਮੈਂ ਕਲੀਨ ਨਹੀਂ ਕੀਤਾ, ਮਨ ਨਹੀਂ ਸੀ ਮੇਰਾ ਕਲੀਨ ਕਰਨ ਦਾ। ਵੈਸੇ ਸਾਫ਼ ਸੀ, ਕੱਲ੍ਹ ਮੈਂ ਕਰ ਚੁੱਕੀ ਸੀ ਸਾਫ਼, ਤੇ ਅੱਜ ਮੈਂ ਪਰ ਬਾਕੀ ਜਿਹੜੇ ਸਾਈਡ ਤੇ ਕੋਈ ਪਾਣੀ ਦੇ ਛਿੱਟੇ ਸੀ ਉਹ ਸਾਫ਼ ਕਰਤੇ, ਟੈਪ ਸਾਫ਼ ਕਰਤੀ, ਜਿਹੜਾ ਸਾਈਡ ਤੇ ਗ੍ਰੇਨਾਈਟ ਲੱਗਿਆ ਹੋਇਆ ਸੀ ਉਹ ਤੇ ਕੱਪੜਾ ਮਾਰਤਾ ਤਾਂ ਕਿ ਸਾਰਾ ਆਲੇ ਦੁਆਲੇ ਏਰੀਆ ਸਾਰਾ ਡਰਾਈ ਹੋ ਜੇ। ਤੇ ਇੰਨਾ ਕਰਤਾ, ਰੋਜ਼ ਨਹੀਂ ਹੈਗਾ ਹਰ ਇੱਕ ਚੀਜ਼ ਆਪਾਂ ਰੋਜ਼ ਸੇਮ ਚੀਜ਼ਾਂ ਹੀ ਸਾਫ਼ ਕਰਨੀਆਂ ਨੇ, ਰੋਜ਼ ਆਪਾਂ ਬਦਲ ਬਦਲ ਕੇ ਸਫਾਈ ਕਰ ਸਕਦੇ ਹੁੰਦੇ ਹਾਂ।
ਟਾਈਮ ਹੋ ਗਿਆ ਪੌਣੇ ਚਾਰ ਦਾ। ਮੈਂ ਹੁਣ ਲੈ ਕੇ ਆਈ ਆਪਣੀ ਚਾਹ ਕਰਕੇ, ਚਾਹ ਪੀਂਦੇ ਹਾਂ। ਅੱਜ ਨਾ ਮੇਰਾ ਸਿਰ ਇੰਨਾ ਦੁਖਿਆ, ਮਾਈਗ੍ਰੇਨ ਇੰਨਾ ਜ਼ਿਆਦਾ ਹੋਇਆ ਇੱਕਦਮ, ਤੇ ਦੁਪਹਿਰੇ ਦੁਪਹਿਰੇ ਮੈਂ ਸੌਣ ਦੀ ਕੋਸ਼ਿਸ਼ ਕੀਤੀ ਪਰ ਮੈਨੂੰ ਨੀਂਦ ਨਾ ਆਵੇ। ਦਵਾਈ ਵੀ ਲੈ ਲਈ ਪਰ ਫਿਰ ਵੀ ਮੈਨੂੰ ਨੀਂਦ ਨਾ ਆਵੇ। ਇੱਕ ਜਦੋਂ ਸਿਰ ਦੁਖਦਾ ਨਾ, ਪਤਾ ਕੀ ਗੱਲ, ਨੀਂਦ ਹੀ ਨਹੀਂ ਆਉਂਦੀ, ਕੁਦਰਤੀ ਗੱਲ ਆ, ਜਦੋਂ ਕੁਛ ਦੁਖਦਾ ਹੁੰਦਾ ਉਦੋਂ ਬਿਲਕੁਲ ਨੀਂਦ ਨੀਂਦ ਨਹੀਂ ਆਉਂਦੀ। ਤੁਸੀਂ ਜਿੰਨਾ ਮਰਜ਼ੀ ਸੌਣ ਦੀ ਕੋਸ਼ਿਸ਼ ਕਰ ਲਓ, ਨੀਂਦ ਤਾਂ ਆਈ ਨਹੀਂ। ਤੇ ਹੁਣ ਕੁਛ ਦਵਾਈ ਲੈ ਕੇ ਠੀਕ ਹੋਇਆ। ਚਾਹ ਪੀਂਦੇ ਹਾਂ, ਚਾਹ ਪੀ ਕੇ ਫਿਰ ਮੈਂ ਕੱਪੜੇ ਪ੍ਰੈਸ ਕਰਦੀ ਹਾਂ। ਇੱਧਰ ਚੇਅਰ 'ਤੇ ਪਏ ਨੇ ਕੱਪੜੇ, ਫਿਰ ਉਹ ਵੀ ਜਗ੍ਹਾ ਖਾਲੀ ਹੋਊਗੀ ਤੇ ਕੱਪੜੇ ਵੀ ਅਲਮਾਰੀਆਂ ਵਿੱਚ ਸੰਭ ਜਾਣਗੇ। ਤੇ ਉਸ ਤੋਂ ਬਾਅਦ ਫਿਰ ਸ਼ਾਮ ਦਾ ਦੇਖਦੀ ਹਾਂ ਦਾਲ ਸਬਜ਼ੀ। ਸ਼ਾਮ ਨੂੰ ਤਾਂ ਮੈਂ ਐਗ ਕਰੀ ਬਣਾਉਂਗੀ ਅੱਜ, ਤੇ ਉਹ ਤਾਂ ਬਹੁਤ ਹੀ ਈਜ਼ੀ ਜਿਹੀ ਆਪਸ਼ਨ ਹੈ, ਐਗ ਕਰੀ ਬਣਾਉਂਗੀ। ਤੇ ਅੱਜ ਵਾਕ ਵੀ ਕਰੂੰਗੀ, ਸੁੱਖ ਨਾਲ ਸੋਹਣਾ ਦਿਨ ਲੱਗਿਆ ਹੋਇਆ, ਧੁੱਪ ਨਿਕਲੀ ਪਈ ਹੈ ਸਵੇਰ ਦੀ ਵਧੀਆ। ਜਿੰਨੇ ਕੁ ਕੱਪੜੇ ਸੀ ਮੈਂ ਧੋ ਲਏ ਅੱਜ, ਤੇ ਧੁੱਪ ਬਹੁਤ ਸੋਹਣੀ ਲੱਗੀ ਹੋਈ ਅੱਜ। ਕੱਪੜੇ ਖੈਰ ਜ਼ਿਆਦਾ ਵੀ ਨਹੀਂ ਸੀ, ਪਰ ਧੁੱਪ ਇੰਨੀ ਸੋਹਣੀ ਸੀ, ਐਂ ਲੱਗਦਾ ਸੀ ਵੀ ਤਾਰਾਂ ਭਰ ਦੋ ਕੱਪੜੇ ਧੋ ਧੋ ਕੇ, ਪਰ ਕੱਪੜੇ ਹੈ ਹੀ ਨਹੀਂ ਸੀਗੇ। ਤੇ ਚਲੋ ਜੀ ਹੁਣ ਚਾਹ ਪੀ ਲਈਏ, ਚਾਹ ਪੀ ਕੇ ਫਿਰ ਉਸ ਤੋਂ ਬਾਅਦ ਮੈਂ ਕੱਪੜੇ ਪ੍ਰੈਸ ਕਰੂੰਗੀ।
ਟਾਈਮ ਹੋ ਰਿਹਾ ਸਵਾ ਪੰਜ ਦਾ ਤੇ ਇੱਧਰ ਮੈਂ ਗ੍ਰੇਵੀ ਬਣਾ ਕੇ ਰੱਖਤੀ ਐਗ ਲਈ, ਗ੍ਰੇਵੀ ਬਣ ਚੁੱਕੀ ਹੈ। ਤੇ ਗ੍ਰੇਵੀ ਬਣਦੇ ਬਣਦੇ ਮੈਂ ਪਿਆਜ਼ ਵੀ ਛਿੱਲ ਲਏ ਖੜ੍ਹੀ ਖੜ੍ਹੀ ਨੇ ਕਿਚਨ 'ਚ, ਨਾਲ ਗ੍ਰੇਵੀ ਬਣੀ ਗਈ, ਨਾਲ ਮੈਂ ਪਿਆਜ਼ ਛਿੱਲ ਕੇ ਰੱਖਤੇ। ਤੇ ਬਸ ਹੁਣ ਆਟਾ ਗੁੰਨਣਾ ਇਕੱਲਾ, ਆਟਾ ਵੀ ਦੇਖਦੀ ਹਾਂ ਮੈਂ ਗੁੰਨ ਕੇ ਰੱਖ ਹੀ ਦਿੰਦੀ ਹਾਂ ਹੁਣੀ। ਫਿਰ ਮੈਨੂੰ ਆਏਂ ਸੀ ਮੈਂ ਕੰਮ ਆਪਦੇ ਖਤਮ ਕਰਕੇ ਕਿਚਨ ਦੇ ਮੈਂ ਵਾਕ ਕਰ ਲੂੰਗੀ ਸ਼ਾਮ ਨੂੰ ਵੀ, ਚਲੋ ਬਾਹਰ ਮੌਸਮ ਵਧੀਆ ਅੱਜ, ਵਾਕ ਹੋ ਜੂਗੀ। ਇਸ ਤਰ੍ਹਾਂ ਕੁਛ ਮੈਂ ਤਾਂ ਹੀ ਕੰਮ ਮੈਂ ਥੋੜ੍ਹਾ ਜਲਦੀ ਕਰ ਲਏ, ਬਸ ਐਗ ਰਹਿਣਗੇ ਇਕੱਲੇ ਬੋਇਲ ਕਰਨੇ, ਉਹ ਮੈਂ ਬਾਅਦ ਵਿੱਚ ਕਰ ਦੂੰਗੀ।
ਤੇ ਹੁਣ ਸ਼ਾਮ ਦੀ ਨਾ ਵਾਕ ਕਰਕੇ ਮੈਂ ਆ ਗਈ ਸੀ ਕਿਚਨ ਵਿੱਚ। ਮੈਂ ਰੱਖਣੇ ਸੀ ਐਗ ਬੋਇਲ ਕਰਨੇ ਤੇ ਪਾਣੀ ਮੈਂ ਰੱਖਤਾ ਪੈਨ ਵਿੱਚ। ਵੈਸੇ ਮੈਂ ਐਗ ਬੋਇਲਰ 'ਚ ਬੋਇਲ ਕਰ ਲੈਂਦੀ ਹੁੰਦੀ ਹਾਂ, ਤੇ ਅੱਜ ਨਾ ਐਗ ਥੋੜ੍ਹੇ ਜਿਹੇ ਜ਼ਿਆਦਾ ਸੀਗੇ, ਇੱਕ ਦੋ ਹੀ ਵੱਧ ਸੀ। ਫਿਰ ਮੈਂ ਕਿਹਾ ਚਲੋ ਹੁਣ, ਕਿਉਂਕਿ ਉਹਦੇ ਵਿੱਚ ਉਹ ਸੈਵਨ ਐਗਸ ਹੀ ਹੁੰਦੇ ਨੇਗੇ, ਤੇ ਮੈਂ ਅੱਜ ਬੋਇਲ ਕਰਨੇ ਸੀ ਏਟ ਐਗਸ, ਤੇ ਇਸ ਕਰਕੇ ਇੱਕ ਅੰਡਾ ਵੱਧ ਰਿਹਾ ਸੀਗਾ। ਫਿਰ ਮੈਨੂੰ ਪਾਣੀ 'ਚ ਰੱਖਣੇ ਪੈ ਗਏ ਤੇ ਮੈਂ ਚਲੋ ਪਾਣੀ 'ਚ ਹੀ ਰੱਖ ਦਿੰਦੀ ਹਾਂ। ਤੇ ਜਿਹੜੇ ਹੋਰ ਦੂਸਰੇ ਐਗ ਸੀ ਡੱਬੇ ਵਿੱਚ, ਤੇ ਉਹ ਮੈਂ ਕਿਹਾ ਚਲੋ ਜਿਹੜਾ ਫਰਿੱਜ ਵਿੱਚ ਡੱਬਾ ਲੱਗਿਆ ਉਹ 'ਚ ਰੀਫਿਲ ਕਰ ਦਿੰਦੇ, ਕਿਉਂਕਿ ਅੱਜ ਹੀ ਦਵਿੰਦਰ ਸਮਾਨ ਲੈ ਕੇ ਆਏ ਸੀਗੇ ਤੇ ਐਗਸ ਵੀ ਮੰਗਾਏ ਸੀ ਪਹਿਲਾਂ ਉਹਨੇ। ਚਲੋ ਬੋਇਲ ਕਰਨੇ ਰੱਖ ਤੇ ਜਿਹੜੇ ਹੁਣ ਨਵੇਂ ਐਗਸ ਆਏ ਸੀ ਉਹਨੂੰ ਡੱਬੇ ਵਿੱਚ ਪਾ ਕੇ ਫਰਿੱਜ ਵਿੱਚ ਰੱਖ ਦਿੰਦੀ ਹਾਂ। ਫਿਰ ਨਾਲ ਦੀ ਨਾਲ ਜਿਹੜਾ ਸਮਾਨ ਬਾਜ਼ਾਰੋਂ ਆਉਂਦਾ ਉਹ ਸੰਭਾਲਣਾ ਵੀ ਜ਼ਰੂਰੀ ਹੋ ਜਾਂਦਾ ਨਾ, ਵੀ ਹਰ ਇੱਕ ਚੀਜ਼ ਆਪੋ ਆਪਣੀ ਜਗ੍ਹਾ ਤੇ ਹੋਵੇ। ਬਸ ਇਹ ਸੀ, ਮੈਂ ਕਿਹਾ ਚਲੋ ਜਿਹੜਾ ਸਮਾਨ ਹੁਣ ਲਿਆਂਦਾ ਜਗ੍ਹਾ ਤੇ ਟਿਕਾ ਦਾਂ।
ਮੈਂ ਨਾ ਗਲਵਸ ਮੰਗਵਾਏ ਨੇ, ਮੈਂ ਪਹਿਲਾਂ ਇਹ ਤੋਂ ਪਹਿਲਾਂ ਦੋ ਪੇਅਰ ਖਰਾਬ ਕਰਤੇ ਗਲਵਸ ਦੇ। ਵਾਸ਼ਰੂਮ ਕਲੀਨ ਕਰਨ ਲਈ ਮੈਂ ਯੂਜ਼ ਕਰਦੀ ਹੁੰਦੀ ਹਾਂ,
ਉਹ ਹੋਰ ਸੀ ਸਿੰਪਲ, ਇਹ ਤੇ ਉੱਪਰ ਐਦਾਂ ਬਰੱਸ਼ ਜਿਹਾ ਬਣਿਆ ਹੋਇਆ, ਦੰਦੇ ਲੱਗੇ ਹੋਏ ਨੇ ਬਰੱਸ਼ ਵਾਂਗੂ। ਉਹ ਸਿੰਪਲ ਪਲੇਨ ਸੀ, ਇਸ ਤਰ੍ਹਾਂ ਸੀ ਇਹ ਪਲੇਨ ਬਿਲਕੁਲ। ਦੋ ਪੇਅਰ ਗਲਵਸ ਦੇ ਖਰਾਬ ਹੋ ਗਏ। ਖਰਾਬ ਵੀ ਪਤਾ ਕਿੱਥੋਂ ਹੁੰਦੇ ਸੀ? ਇੱਥੋਂ ਹੁੰਦੇ ਸੀ, ਜਿਵੇਂ ਰਬੜ ਪਗਲਣ ਲੱਗ ਜਾਂਦੇ ਉਵੇਂ ਮੈਲਟ ਜਿਹੇ ਹੋਣ ਲੱਗ ਗਏ ਸੀ, ਇੱਥੋਂ ਖਰਾਬ ਹੋ ਗਏ ਸੀ। ਦੋ ਤਿੰਨ ਵਾਰ ਤਾਂ ਮੈਂ ਇੱਦਾਂ ਫੋਲਡ ਕਰਕੇ ਉਹ ਯੂਸ ਵੀ ਕਰ ਲਏ, ਪਾ ਵੀ ਲੈਂਦੀ ਸੀ, ਪਰ ਫੇਰ ਕਵੇਂ ਨਾ ਕਵੇਂ ਇੱਥੇ ਬਾਂਹ 'ਤੇ ਨਾ ਗੂੰਦ ਜਿਹੀ ਲੱਗ ਜਾਂਦੀ ਸੀ ਉਹਦੀ, ਚਿਪਚਿਪੀ ਜਿਹੀ, ਫਿਰ ਉਹ ਮੈਨੂੰ ਸੁੱਟਣੇ ਪਏ, ਦੋ ਪੇਅਰ ਖਰਾਬ ਹੋ ਗਏ। ਫਿਰ ਮੈਂ ਦਵਿੰਦਰ ਨੂੰ ਕਿਹਾ ਇਸ ਵਾਰ ਹੋਰ ਲੈ ਕੇ ਆਇਓ ਚੇਂਜ ਕਰਕੇ, ਤੇ ਉਹ ਆਹ ਵਾਲੇ ਲੈ ਕੇ ਆਏ ਨੇ ਤੇ ਬਰੱਸ਼ ਜਿਹਾ ਲੱਗਿਆ ਹੋਇਆ। ਤੇ ਇਹ ਮੈਂ ਤਾਂ ਯੂਜ਼ ਕਰਨੀ, ਪਹਿਲਾਂ ਮੈਂ ਯੂਜ਼ ਨਹੀਂ ਕਰਦੀ ਸੀ, ਮੈਂ ਸਿੱਧਾ ਡਾਇਰੈਕਟ ਐਦੇ ਵਾਸ਼ਰੂਮ ਧੋਂਦੀ ਹੁੰਦੀ ਸੀ, ਪਰ ਹੁਣ ਮੈਨੂੰ ਆਦਤ ਪੈ ਗਈ ਕਿਉਂਕਿ ਮੇਰੇ ਨਹੁੰ ਨਾ ਇੱਥੋਂ ਖਰਾਬ ਹੋਣ ਲੱਗ ਗਏ ਸੀ, ਭੁਰਨ ਲੱਗ ਗਏ ਸੀਗੇ ਨਹੁੰ। ਤੇ ਫਿਰ ਜਦੋਂ ਤੋਂ ਮੈਂ ਗਲਵਸ ਪਾ ਕੇ ਵਾਸ਼ਰੂਮ ਕਲੀਨ ਕਰਨ ਲੱਗੀ, ਉਸ ਤੋਂ ਬਾਅਦ ਮੈਨੂੰ ਕੁਝ ਫਰਕ ਸੀ ਨਹੁੰਆਂ ਨੂੰ, ਕਾਫੀ ਟਾਈਮ ਲੰਘ ਗਿਆ ਸੀਗਾ। ਤੇ ਮੈਂ ਗੋਲੀਆਂ ਵੀ ਖਾਧੀਆਂ ਸੀ ਨਹੁੰ ਵਾਸਤੇ, ਤੇ ਉਹ ਪਤਾ ਨਹੀਂ ਉਹਦੇ ਨਾਲ, ਪਤਾ ਨਹੀਂ ਗਲਵਸ ਨਾਲ, ਜਿਵੇਂ ਵੀ ਫਰਕ ਪੈ ਗਿਆ। ਤੇ ਗੋਲੀਆਂ ਮੈਂ ਹੁਣ ਦੁਬਾਰਾ ਫੇਰ ਮੰਗਾਈਆਂ ਨੇ, ਤੇ ਮੇਰੇ ਨਹੁੰ ਹੁਣ ਦੁਬਾਰੇ ਫੇਰ ਖਰਾਬ ਹੋਣ ਲੱਗ ਗਏ, ਸਿਰਫ ਤਿੜ ਜਾਂਦੇ ਨੇ ਮੂਹਰੋਂ। ਮੈਂ ਕੋਈ ਪਾਣੀ ਵਾਲਾ ਕੰਮ ਕਰਾਂ, ਪਾਣੀ ਜ਼ਿਆਦਾ ਟਾਈਮ ਹੱਥ ਮਾਰੀ ਚੱਲਾਂ, ਮੂਹਰੋਂ ਤਿੜ ਜਾਂਦੇ ਨੇ, ਭੁਰਨ ਲੱਗ ਜਾਂਦੇ ਨੇ ਨਹੁੰ, ਬਸ ਆਹ ਪ੍ਰੋਬਲਮ ਆ। ਜੇ ਆਪਾਂ ਕਹੀਏ ਕੋਈ ਫੰਗਲ ਇਨਫੈਕਸ਼ਨ ਆ, ਉਹ ਕੁਛ ਨਹੀਂ ਹੈਗੀ, ਕੋਈ ਫੰਗਸ ਨਹੀਂ ਕਿਤੇ ਉਰੇ, ਜਿਵੇਂ ਨਹੁੰ 'ਚ ਕਾਲਾ ਕਾਲਾ ਹੁੰਦਾ, ਇਹੋ ਜਿਹਾ ਕੁਛ ਨਹੀਂ ਹੈਗਾ, ਬਸ ਭੁਰ ਜਾਂਦੇ ਨਹੁੰ ਮੂਹਰੋਂ, ਟੁੱਟਣ ਲੱਗ ਜਾਂਦੇ ਨੇ, ਤਿੜ ਜਿਹੇ ਜਾਂਦੇ ਨੇ, ਫਿਰ ਉਹ ਵਾਲਾਂ 'ਚ ਕੱਪੜਿਆਂ 'ਚ ਫਸੀ ਜਾਂਦੇ ਨੇ, ਫਿਰ ਮੈਨੂੰ ਕੱਟਣੇ ਪੈਂਦੇ ਨੇ ਉਹ। ਬਸ ਇਹ ਪ੍ਰੋਬਲਮ ਹੁੰਦੀ ਹੈ ਮੈਨੂੰ। ਪਹਿਲਾਂ ਪਹਿਲਾਂ ਵੀ ਮੈਂ ਗੋਲੀਆਂ ਖਾਧੀਆਂ ਸੀ ਤੇ ਠੀਕ ਹੋ ਗਏ ਸੀ। ਹੁਣ ਦਵਿੰਦਰ ਨੂੰ ਮੈਂ ਕਿਹਾ ਮੈਨੂੰ ਗੋਲੀਆਂ ਹੋਰ ਲਿਆ, ਇੱਕ ਵਾਰ ਹੋਰ ਖਾ ਕੇ ਦੇਖ ਲੈਂਦੀ ਹਾਂ, ਤਾਂ ਹੁਣ ਗੋਲੀਆਂ ਹੋਰ ਲੈ ਕੇ ਆਏ ਨੇ। ਆਹ ਅੱਠਵੇਂ ਦਿਨ ਇੱਕ ਗੋਲੀ ਲੈਣੀ ਹੁੰਦੀ ਆ, ਅੱਠਵੇਂ ਦਿਨ। ਤੇ ਆਹ ਆਹ ਦੋ ਚੀਜ਼ਾਂ ਮੈਂ ਮੰਗਾਈਆਂ ਸੀ ਦਵਿੰਦਰ ਤੋਂ। ਆਹ ਗਲਵਸ ਤੋਂ ਬਿਨਾਂ ਤਾਂ ਮੈਨੂੰ ਜਮਾਂ ਨਹੀਂ ਸਰਦਾ ਸੀਗਾ। ਇੱਕ ਮੇਰੀ ਦਵਾਈ ਮਾਈਗ੍ਰੇਨ ਦੀ ਅੱਜ ਲਾਸਟ ਖੁਰਾਕ ਸੀ, ਮੈਂ ਲੈ ਲਈ, ਤੇ ਇੱਕ ਦਵਾਈ ਲਿਆਂਦੀ ਆ ਮਾਈਗ੍ਰੇਨ ਦੀ। ਕਈ ਵਾਰ ਤਾਂ ਦਸ ਖੁਰਾਕਾਂ ਮੇਰੇ ਦੋ ਢਾਈ ਮਹੀਨੇ ਚੱਲ ਜਾਂਦੇ ਨੇ, ਕਈ ਵਾਰ ਤਾਂ ਮਹੀਨੇ ਡੇਢ ਮਹੀਨੇ 'ਚ ਹੀ ਲੱਗ ਜਾਂਦੀਆਂ ਨੇ। ਇਸ ਵਾਰ ਮੇਰੇ ਦਸ ਖੁਰਾਕਾਂ ਮੈਨੂੰ ਲੱਗਦਾ ਮਹੀਨੇ ਡੇਢ ਮਹੀਨੇ 'ਚ ਲੱਗ ਗਈਆਂ, ਮੈਨੂੰ ਜਲਦੀ ਮੰਗਵਾਉਣੇ ਪੈ ਗਏ। ਕਈ ਵਾਰ ਦੋ ਢਾਈ ਮਹੀਨੇ ਵੀ ਲੱਗ ਜਾਂਦੇ ਨੇ।
ਟਾਈਮ ਹੋ ਰਿਹਾ ਹੁਣ ਨੌ ਵਜੇ ਦਾ ਤੇ ਮੈਂ ਕਰ ਰਹੀ ਹਾਂ ਕੱਲ੍ਹ ਸਵੇਰ ਦੀ ਤਿਆਰੀ। ਅੱਜ ਦਾ ਖਾਣ ਪੀਣ ਤਾਂ ਹੋ ਗਿਆ ਖਤਮ, ਹੁਣ ਕੱਲ੍ਹ ਦੀ ਤਿਆਰੀ ਕਰ ਰਹੀ ਹਾਂ। ਇੱਧਰ ਮੈਂ ਦਹੀਂ ਵਾਸਤੇ ਦੁੱਧ ਰੱਖਿਆ ਹੋਇਆ, ਕੋਸਾ ਜਿਹਾ ਹੋ ਗਿਆ, ਠਰ ਜੀ ਜਦੋਂ ਫੁੱਟ ਗਈ ਜਾਗ ਲਗਾ ਦੂੰਗੀ। ਇੱਧਰ ਭਿਓ ਰਹੀ ਹਾਂ ਰਾਜਮਾਂਹ, ਕੱਲ੍ਹ ਸਵੇਰ ਵਾਸਤੇ ਰਾਜਮਾਂਹ ਬਣਨਗੇ। ਛੋਟੀ ਜਿਹੀ ਕੌਲੀ ਭਿਉਂਗੀ, ਇੱਕ ਇੱਕ ਵਾਰ ਅਸੀਂ ਖਾ ਲਈ, ਸਬਜ਼ੀ ਬਚੇ ਨਾ, ਪਰ ਬਚ ਰਹਿੰਦੀ ਹੈ ਫਿਰ ਵੀ, ਹੈ ਨਾ। ਬਹੁਤ ਮੈਂ ਆਪਦੇ ਵੱਲੋਂ ਬਹੁਤ ਥੋੜ੍ਹੀ ਤੋਂ ਥੋੜ੍ਹੀ ਸਬਜ਼ੀ ਬਣਾਉਣੀ ਹੈ, ਜਿਹੜੀ ਆਪਾਂ ਨੂੰ ਪਤਾ ਹੋਵੇ ਆਪਣੀ ਫੈਮਿਲੀ ਦੁਬਾਰਾ ਖੁਸ਼ ਹੋ ਕੇ ਨਹੀਂ ਖਾਊਗੀ, ਹੈ ਨਾ, ਤੇ ਫਿਰ ਮੈਂ ਉਹ ਘੱਟ ਬਣਾਉਣੀ, ਪਰ ਫਿਰ ਵੀ ਬਚ ਜਾਂਦੀ ਹੈ ਸਬਜ਼ੀ ਥੋੜ੍ਹੀ, ਪੂਰੀ ਪੂਰੀ ਬਣਦੀ ਨਹੀਂ ਹੈਗੀ। ਆਪਦੇ ਵੱਲੋਂ ਤਾਂ ਘੱਟ ਘੱਟ ਭਿਓ ਰਹੀ ਹੈ ਬਸ ਇੱਕ ਆਹ ਕੌਲੀ ਇੰਨੀ, ਪਰ ਫਿਰ ਵੀ ਬਚ ਰਹਿੰਦੀ ਆ। ਚਲੋ ਜੀ, ਹੁਣ ਇਸੇ ਨਾਲ ਕਰਦੇ ਹਾਂ ਅੱਜ ਦੇ ਵਲੌਗ ਦੀ ਐਂਡਿੰਗ। ਹੋਪ ਸੋ ਤੁਹਾਨੂੰ ਅੱਜ ਵਾਲਾ ਵਲੌਗ ਅੱਛਾ ਲੱਗਿਆ ਹੋਊਗਾ। ਵਲੌਗ ਅੱਛਾ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਹਾਈਪ ਵੀ ਕਰਿਆ ਕਰੋ। ਵੈਸੇ ਤੁਸੀਂ ਬਹੁਤ ਸਪੋਰਟ ਕਰਦੇ ਹੋ, thank you ਤੁਹਾਡੇ ਬਹੁਤ ਬਹੁਤ ਸਪੋਰਟ ਲਈ, ਤੁਹਾਡੇ ਪਿਆਰ ਲਈ, thank you so much. So okay ਜੀ, ਇਹ ਸੀ ਮੇਰਾ ਅੱਜ ਦੀ ਵੀਡੀਓ, ਫਿਰ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।